ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਸਾਨੂੰ ਦਵਾਈਆਂ ਦੀ ਲੋੜ ਨਾਲੋਂ ਹੈਲਥ ਐਜੂਕੇਸ਼ਨ ਦੀ ਵੱਧ ਲੋੜ ਹੈ। ਦੋਸਤੋ, ਅੱਜ ਦੇ ਸਮੇਂ ਐਲੋਪੈਥੀ, ਮਤਲਬ ਅੰਗਰੇਜ਼ੀ ਦਵਾਈਆਂ ਵਾਲੀ ਇਲਾਜ ਪ੍ਰਣਾਲੀ ਸਿਖਰਾਂ ਉੱਪਰ ਹੈ। ਅਜਿਹਾ ਕਿਹੜਾ ਘਰ ਹੈ ਜਿਸ ਵਿੱਚ ਦਵਾਈਆਂ ਦੇ ਲਿਫਾਫੇ ਨਹੀਂ ਭਰੇ ਪਏ? ਮੈਡੀਕਲ ਦੀਆਂ ਦੁਕਾਨਾਂ ਉੱਪਰ ਦਵਾਈਆਂ ਖਰੀਦਣ ਵਾਲੇ ਲੋਕਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਦੇਖੀਆਂ ਜਾ ਸਕਦੀਆਂ ਹਨ। ਹਸਪਤਾਲ ਮਰੀਜ਼ਾਂ ਨਾਲ ਖਚਾ ਖੱਚ ਭਰੇ ਪਏ ਹਨ। ਮੈਡੀਕਲ ਦੀਆਂ ਦੁਕਾਨਾਂ ਉੱਪਰ ਮਰੀਜ਼ਾਂ ਨੂੰ ਦਵਾਈ ਦੇ ਕੇ ਸੁਬਾਹ ਸ਼ਾਮ, ਸੁਬਾਹ ਸ਼ਾਮ ਕਹਿ ਕੇ ਤੋਰਿਆ ਜਾ ਰਿਹਾ ਹੈ। ਲੋਕ ਇੱਕ ਟਾਈਮ ਰੋਟੀ ਖਾਣੀ ਭੁੱਲ ਸਕਦੇ ਹਨ, ਪਰ ਦਵਾਈ ਖਾਣੀ ਨਹੀਂ ਭੁੱਲਦੇ। ਇਹਨਾਂ ਦਵਾਈਆਂ ਦੇ ਇੰਨੇ ਭੈੜੇ ਸਾਈਡ ਇਫੈਕਟ ਹਨ ਕਿ ਅਸੀਂ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਦੋ ਬਿਮਾਰੀਆਂ ਹੋਰ ਖੜ੍ਹੀਆਂ ਕਰ ਲੈਂਦੇ ਹਾਂ। ਐਲੋਪੈਥੀ ਵਿੱਚ ਵੀਹ ਪਰਸੈਂਟ ਕੰਮ ਨੂੰ ਛੱਡ ਕੇ ਅੱਸੀ ਪਰਸੈਂਟ ਕੰਮ ਧੋਖੇ ਵਾਲਾ ਹੈ। ਵੀਹ ਪਰਸੈਂਟ ਕੰਮ ਵਿੱਚ ਟੈਸਟ ਆ ਜਾਂਦੇ ਹਨ ਜਾਂ ਆਦਮੀ ਨੂੰ ਜਾਂ ਮਰੀਜ਼ ਨੂੰ ਆਪਰੇਸ਼ਨ ਕਰਕੇ ਜਾਂ ਆਕਸੀਜਨ ਲਾ ਕੇ ਮਰੀਜ਼ ਨੂੰ ਬਚਾ ਲਿਆ ਜਾਂਦਾ ਹੈ। ਬਾਕੀ ਅੱਸੀ ਪਰਸੈਂਟ ਕੰਮ ਵਿੱਚ ਸਿਰਫ ਮਰੀਜ਼ਾਂ ਨੂੰ ਦਵਾਈਆਂ ਹੀ ਖਵਾਈਆਂ ਜਾਂਦੀਆਂ ਹਨ, ਪਰ ਇਹ ਦਵਾਈਆਂ ਸਿਰਫ ਬ- ਬਿਮਾਰੀ ਨੂੰ ਮੇਨਟੇਨ ਕਰਕੇ ਹੀ ਰੱਖਦੀਆਂ ਹਨ, ਬਿਮਾਰੀ ਨੂੰ ਬਿਲਕੁਲ ਖਤਮ ਨਹੀਂ ਕਰ ਸਕਦੀਆਂ। ਐਲੋਪੈਥੀ ਵਿੱਚ sugar, cancer, high B P, thyroid ਵਰਗੀਆਂ ਬਿਮਾਰੀਆਂ ਦਾ ਕੋਈ ਵੀ ਪੱਕਾ ਹੱਲ ਨਹੀਂ ਹੈ। ਮਰੀਜ਼ ਨੂੰ ਸਾਰੀ ਉਮਰ, ਜਿੰਨਾ ਚਿਰ ਉਹ ਜਿਉਂਦਾ ਹੈ, ਸਿਰਫ ਦਵਾਈਆਂ ਉੱਪਰ ਹੀ ਨਿਰਭਰ ਰਹਿਣਾ ਪੈਂਦਾ ਹੈ। ਇਹਨਾਂ ਦਵਾਈਆਂ ਵਿੱਚ ਪ੍ਰੋਫਿਟ ਵੱਧ ਹੋਣ ਕਰਕੇ ਡਾਕਟਰ ਲੋਕ ਮਰੀਜ਼ਾਂ ਨੂੰ ਲੋੜ ਤੋਂ ਵੱਧ ਦਵਾਈਆਂ ਖਵਾਉਂਦੇ ਹਨ। ਭਾਰਤ ਵਿੱਚ ਇੰਨੇ ਮਰੀਜ਼ ਬਿਮਾਰੀਆਂ ਨਾਲ ਨਹੀਂ ਮਰਦੇ, ਜਿੰਨੇ ਗਲਤ ਅਤੇ ਲੋੜ ਤੋਂ ਵੱਧ ਦਵਾਈਆਂ ਖਾ ਕੇ ਲੋਕ ਮਰ ਰਹੇ ਹਨ। ਭਾਰਤ ਵਿੱਚ ਦਵਾਈਆਂ ਦੇ ਨਾਂ 'ਤੇ ਮੌਤ ਦਾ ਵਪਾਰ ਹੋ ਰਿਹਾ ਹੈ। ਜਿਹੜੀਆਂ ਦਵਾਈਆਂ ਚੰਗੇ ਅਤੇ ਵਿਕਸਿਤ ਦੇਸ਼ਾਂ ਵਿੱਚ ਬੈਨ ਹੋ ਚੁੱਕੀਆਂ ਹਨ, ਉਹ ਦਵਾਈਆਂ ਭਾਰਤ ਵਿੱਚ ਧੜੱਲੇ ਨਾਲ ਵਿਕ ਰਹੀਆਂ ਹਨ। ਐਮਰਜੈਂਸੀ ਕੇਸਾਂ ਨੂੰ ਛੱਡ ਕੇ ਕਿਸੇ ਵੀ ਆਦਮੀ ਨੂੰ ਇਹਨਾਂ ਦਵਾਈਆਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਅਸੀਂ ਜਿੰਨੀਆਂ ਵੱਧ ਦਵਾਈਆਂ ਖਾਵਾਂਗੇ, ਓਨੀ ਹੀ ਸਾਡੇ ਸਰੀਰ ਦੀ ਇਮਿਊਨਿਟੀ ਖਤਮ ਹੁੰਦੀ ਚਲੀ ਜਾਵੇਗੀ।
ਸਾਨੂੰ ਦਵਾਈਆਂ ਖਵਾਉਣ ਵਾਲੇ ਜਾਂ ਦਵਾਈਆਂ ਖਾਣ ਦੀ ਸਲਾਹ ਦੇਣ ਵਾਲੇ ਬਹੁਤ ਆਉਂਦੇ ਹਨ, ਪਰ ਅੱਜ ਤੱਕ ਸਾਡੇ ਪਿੰਡਾਂ ਵਿੱਚ ਅਜਿਹਾ ਇੱਕ ਵੀ ਆਦਮੀ ਨਹੀਂ ਆਇਆ ਜਿਹੜਾ ਹੈਲਥ ਐਜੂਕੇਸ਼ਨ ਦੀ ਗੱਲ ਕਰਦਾ ਹੋਵੇ ਜਾਂ ਇਹ ਦੱਸਣ ਆਇਆ ਹੋਵੇ ਕਿ ਅਸੀਂ ਬਿਮਾਰ ਹੋਣ ਤੋਂ ਕਿਵੇਂ ਬਚ ਸਕਦੇ ਹਾਂ ਜਾਂ ਬਿਨਾਂ ਦਵਾਈਆਂ ਤੋਂ ਸਰੀਰ ਨੂੰ ਕਿਵੇਂ ਤੰਦਰੁਸਤ ਰੱਖਿਆ ਜਾ ਸਕਦਾ ਹੈ। ਦੋਸਤੋ, ਪਰਮਾਤਮਾ ਨੇ ਸਾਨੂੰ ਕਰੋੜਾਂ ਅਰਬਾਂ ਰੁਪਏ ਦਾ ਇਹ ਸਰੀਰ ਰੂਪੀ ਜੋ ਗਿਫਟ ਦਿੱਤਾ ਹੈ, ਪਰ ਸਾਨੂੰ ਇਸ ਦੀ ਜਾਣਕਾਰੀ ਨਹੀਂ ਹੈ ਕਿ ਅਸੀਂ ਇਸ ਨੂੰ ਕਿਵੇਂ ਤੰਦਰੁਸਤ ਰੱਖਣਾ ਹੈ। ਅਸੀਂ ਨਿੱਕੀ ਮੋਟੀ ਤਕਲੀਫ ਹੋਣ ਕਰਕੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਹਾਂ। ਅਸੀਂ ਆਪਣੀ ਤਕਲੀਫ ਨੂੰ ਦੇਸੀ ਢੰਗ ਨਾਲ ਜਾਂ ਕੁਦਰਤੀ ਤਰੀਕੇ ਨਾਲ ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਪਿਛਲੇ ਲਗਭਗ ਬਾਰਾਂ ਸਾਲਾਂ ਤੋਂ ਇੱਕ ਵੀ ਮੈਡੀਕਲ ਵਾਲੀ ਅੰਗਰੇਜ਼ੀ ਦਵਾਈ ਨਹੀਂ ਖਾਧੀ ਅਤੇ ਨਾ ਹੀ ਮੈਂ ਕਦੇ ਬਿਮਾਰ ਹੋਇਆ ਹਾਂ। ਇੱਕ ਤਾਂ ਆਪਣੇ ਖਾਣ ਪੀਣ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਕੀ ਖਾਣਾ ਹੈ, ਕਦੋਂ ਖਾਣਾ ਹੈ, ਕਿੰਨਾ ਖਾਣਾ ਹੈ, ਇਹ ਛੋਟੀਆਂ ਛੋਟੀਆਂ ਗੱਲਾਂ ਹਨ। ਆ ਅੱਜ ਕੱਲ੍ਹ ਜੋ ਫਾਸਟ ਫੂਡ ਦੇ ਨਾਂ 'ਤੇ ਪੀਜ਼ੇ, ਬਰਗਰਾਂ, ਨੂਡਲਾਂ ਅਤੇ ਪੈਟੀਆਂ ਵਗੈਰਾ ਆ ਰਹੀਆਂ ਹਨ, ਇਹਨਾਂ ਤੋਂ ਸੌ ਕੋਹ ਦੂਰ ਰਹੋ। ਸਵੇਰੇ ਚਾਰ ਪੰਜ ਵਜੇ ਉੱਠ ਕੇ ਸਿਰਫ ਅੱਧਾ ਪੌਣਾ ਘੰਟਾ ਯੋਗਾ ਅਭਿਆਸ ਕਰ ਲਵੋ, ਕਸਰਤ ਕਰ ਲਵੋ ਜਾਂ ਸੈਰ ਕਰ ਲਵੋ, ਫਿਰ ਤੁਸੀਂ ਸਾਰਾ ਦਿਨ ਘੋੜੇ ਵਾਂਗ ਰਹੋਗੇ, ਐਂ ਵਧੀਆ ਚੁਸਤ ਫੁਰਤ ਰਹੋਗੇ। ਜੇਕਰ ਕਦੀ ਸਰਦੀ, ਜ਼ੁਕਾਮ, ਖੰਘ ਜਾਂ ਬੁਖਾਰ ਹੋ ਵੀ ਜਾਵੇ ਤਾਂ ਗਲੋ ਅਤੇ ਤੁਲਸੀ ਦਾ ਕਾੜ੍ਹਾ ਕਰਕੇ ਪੀ ਲਵੋ। ਨਿੱਕੀ ਮੋਟੀ ਤਕਲੀਫ ਹੋਣ ਕਰਕੇ ਡਾਕਟਰ ਤੋਂ ਵੀ ਦੂਰ ਹੀ ਰਹੋ। ਇਸ ਤਰ੍ਹਾਂ ਤੁਸੀਂ ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ ਤੋਂ ਵੀ ਬਚ ਜਾਓਗੇ ਅਤੇ ਨਾਲ ਨਾਲ ਤੁਹਾਡੇ ਪੈਸੇ ਦੀ ਬਚਤ ਵੀ ਹੋਵੇਗੀ। ਜੇਕਰ ਫਿਰ ਵੀ ਕਿਸੇ ਬਿਮਾਰੀ ਨੂੰ ਠੀਕ ਕਰਨ ਵਾਸਤੇ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ ਤਾਂ ਮੈਂ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮੈਂ ਆਪਣਾ ਨੰਬਰ ਦਿੱਤਾ ਹੋਇਆ ਹੈ, ਤੁਸੀਂ ਕਦੋਂ ਵੀ ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ। ਸੋ ਉਮੀਦ ਹੈ ਕਿ ਅਸੀਂ ਅੰਗਰੇਜ਼ੀ ਦਵਾਈਆਂ ਨੂੰ ਘੱਟ ਤੋਂ ਘੱਟ ਵਰਤ ਕੇ ਆਪਣੇ ਸਰੀਰ ਦੀ ਦੇਸੀ ਤਰੀਕਿਆਂ ਨਾਲ ਆਪਣੇ ਸਰੀਰ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।